ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਗੁਰਦੀਪ ਸਿੰਘ ਢੁੱਡੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਰੰਘਰੇਟੇ ਸਮਾਜ ਨਾਲ ਸੰਬੰਧਿਤ ਹਾਂ। ਨਾਲ ਮੈਂ ਸਾਬਕਾ ਪੁਲਿਸ ਅਫਸਰ ਹਾਂ। 2 ਦਿਨ ਹੋ ਗਏ ਹੈ, ਬੜੀਆਂ ਭੈੜੀਆਂ ਖਬਰਾਂ ਸੁਣ ਰਹੇ ਹੈ ਕਿ ਇੱਕ ਸਾਡਾ ਦਲਿਤ ਵਰਗ ਦਾ ਸੁਪਰੀਮ ਕੋਰਟ ਦਾ ਚੀਫ ਜਸਟਿਸ ਜੱਜ ਗਵਈ ਤੇ ਇੱਕ ਭਾਜਪਾ ਨੇਤਾ ਨੇ, ਭਾਜਪਾ ਕਾਰਕੁਨ ਨੇ ਜੁੱਤੀ ਸਿੱਟੀ। ਨਾਲ ਹੀ ਇੱਕ ਹਰਿਆਣੇ ਦੇ ਡੀਜੀਪੀ ਨੇ, ਏਡੀਜੀਪੀ ਨੇ ਸੁਸਾਈਡ ਕੀਤੀ। ਸੁਸਾਈਡ ਨੋਟ ਦੇ ਵਿੱਚ ਲਿਖਿਆ ਉਹਨੇ ਵੀ ਇਹਨਾਂ ਇਹਨਾਂ ਅਫਸਰਾਂ ਤੋਂ ਮੈਂ ਤੰਗ ਹੋ ਕੇ ਸੁਸਾਈਡ ਕਰ ਰਿਹਾ। ਮੈਂ ਪੁਲਿਸ ਅਫਸਰ ਹਾਂ। ਜਦੋਂ ਸੁਸਾਈਡ ਨੋਟ ਲਿਖਿਆ ਜਾਵੇ ਤੇ ਉਹਨਾਂ ਦੇ ਨਾਂ FIR 'ਚ ਆਉਣੇ ਬਹੁਤ ਜ਼ਰੂਰੀ ਹੁੰਦੇ ਆ, ਪਰ ਹਰਿਆਣਾ ਸਰਕਾਰ ਨੇ ਜਾਂ ਦਿੱਲੀ ਸਰਕਾਰ ਨੇ ਡੀਜੀਪੀ ਦਾ ਨਾਂ ਅਤੇ ਐਸਪੀ ਦਾ ਨਾਂ FIR ਵਿੱਚ ਆਉਣ ਨਹੀਂ ਦਿੱਤਾ। 3 ਦਿਨ ਹੋ ਗਏ ਆ, ਅਜੇ ਤੱਕ ਪੂਰਨ ਕੁਮਾਰ ਦਾ ਪੋਸਟਮਾਰਟਮ ਨਹੀਂ ਕਰਾਇਆ ਗਿਆ। ਪਰਿਵਾਰ ਵੀਰਿਆ ਬੈਠਾ ਹੈ, ਪਰ ਕਿਸੇ ਵੀ ਦਲਿਤ ਜਥੇਬੰਦੀ ਨੇ ਜਾਂ ਕਿਸੇ ਅਫਸਰ ਨੇ, IAS ਅਫਸਰ ਲੌਬੀ ਨੇ ਜਾਂ IPS lobby ਨੇ ਜਾਂ ਜੱਜ ਲੌਬੀ ਨੇ ਇਸ ਦੀ ਕੋਈ ਵੀ ਨਿਖੇਧੀ ਨਹੀਂ ਕੀਤੀ, ਜੋ ਬਹੁਤ ਮਾੜੀ ਗੱਲ ਹੈ। ਇਹ ਸਾਡੀ ਜਿਹੜੀ ਕੌਮ ਹੈ, ਇਹ ਹਿੰਦੂਤਵ ਦੇ ਥੱਲੇ ਲੱਗ ਚੁੱਕੀ ਹੈ। ਇਹ ਜੁਰਤ ਹੀ ਨਹੀਂ ਕਰਦੇ ਵੀ ਅਸੀਂ ਕੁਝ ਬੋਲ ਸਕੀਏ ਜੋ ਬੋਲਣਾ ਚਾਹੀਦਾ ਹੈ। ਜਿਹੜੀਆਂ ਸਾਡੀਆਂ ਪੰਜਾਬ ਦੀਆਂ ਜਥੇਬੰਦੀਆਂ ਦਲਿਤ, ਜਿਹੜੀਆਂ ਕਹਿੰਦੇ ਸੀ ਦਲਿਤਾਂ ਦੇ ਹੱਕਾਂ 'ਚ ਖੜ੍ਹਦੇ ਆਂ, ਸਾਡੇ ਫਰੀਦਕੋਟ ਜਾਂ ਕੋਟਕਪੂਰੇ ਦੇ ਵਿੱਚੋਂ ਜਿਹੜੇ ਬਹੁਤ ਆਪਣੇ ਆਪ ਨੂੰ ਸਮਾਜ ਸੇਵੀ ਸਮਝਦੇ ਆ ਵੀ ਅਸੀਂ ਗਰੀਬਾਂ ਦੇ ਨੁਮਾਇੰਦੇ ਆ, ਕਿਸੇ ਦੀ ਜੁਰਤ ਨਹੀਂ ਪਈ ਇੱਕ ਸ਼ਬਦ ਵੀ ਬੋਲਣ ਦੀ ਵੀ ਇਹ ਬੋਲਿਆ ਜਾਵੇ ਕੀ ਹੋਇਆ, ਕੀ ਹੋ ਰਿਹਾ ਹੈ। ਜੇ ਇੱਕ ਚੀਫ ਜੱਜ ਤੇ ਜੁੱਤੀ ਸੁੱਟੀ ਜਾਂਦੀ ਹੈ ਤੇ ਪਿੱਛੇ ਰਹਿ ਕੀ ਗਿਆ? ਕਿੱਥੇ ਲੋਕਾਂ ਨੂੰ ਨਿਆਂ ਮਿਲੂਗਾ ਜਿਨ੍ਹਾਂ ਨੇ ਨਿਆਂ ਦੇਣਾ ਹੈ? ਜੱਜ ਦੇ ਕੋਲ ਇੰਨੀ ਪਾਵਰ ਹੁੰਦੀ ਜਾਂ ਅਕਾਲ ਪੁਰਖ ਕੋਲੇ ਪਾਵਰ ਹੁੰਦੀ ਹੈ ਬੰਦੇ ਦੀ ਮੌਤ ਦੀ, ਤੇ ਜਾਂ ਜੱਜ ਦੇ ਕੋਲੇ ਪਾਵਰ ਹੁੰਦੀ ਹੈ ਮੌਤ ਦੇ ਵਾਰੰਟ ਤਿਆਰ ਕਰਨ ਦੀ। ਇਹ ਬੜੀ ਵੱਡੀ ਤਕੜੀ ਪੋਸਟ ਹੈ। ਜੇ ਇਹਨਾਂ ਦੀਆਂ ਹੀ ਬੇਇੱਜ਼ਤੀਆਂ ਹੋਣ ਲੱਗ ਪਈਆਂ ਤੇ ਸਾਡੇ ਸਮਾਜ ਦਾ ਕੀ ਬਣੂਗਾ? ਮੈਂ ਦੱਸਣਾ ਚਾਹੁੰਦਾ ਹਾਂ, ਪੂਰਨ ਕੁਮਾਰ ਨੂੰ ਸੁਸਾਈਡ ਨਹੀਂ ਸੀ ਕਰਨੀ ਚਾਹੀਦੀ। ਬਹੁਤ ਉਹਨੇ ਡਰਪੋਕਪੁਣਾ ਕੰਮ ਕੀਤਾ। ਸਾਡੇ, ਮੈਂ ਭੁੱਲ ਚੁੱਕਿਆ ਥੋੜ੍ਹਾ ਜਿਹਾ ਹੁਣ, ਮਾਨਸਾ ਕੇ ਸੰਗਰੂਰ ਦੇ ਵਿੱਚ ਇੱਕ ਥਾਣੇਦਾਰ ਨੂੰ ਦਫ਼ਤਰ ਬੁਲਾਇਆ ਸੀ ਐਸਪੀ ਤੇ ਡੀਐਸਪੀ ਨੇ। ਉਹਨੂੰ ਕਹਿੰਦੇ ਪਿਸਤੌਲ ਕੱਢ ਕੇ ਉਹਦਾ ਬੈਲਟ ਲਾਹ ਦੇ।
ਕੋਈ ਕਾਰਨ ਸੀ ਹੋ ਜਾ, ਮੈਂ ਭੁੱਲ ਚੁੱਕਿਆ, ਪੁਰਾਣੀ ਗੱਲ ਹੋ ਚੁੱਕੀ ਹੈ। ਉਹਨੇ ਐਸਪੀ ਵੀ ਮਾਰਤਾ ਤੇ ਡੀਐਸਪੀ ਮਾਰਤਾ ਤੇ ਬਾਅਦ 'ਚ ਆਪਣੇ ਆਪ ਨੂੰ ਗੋਲੀ ਮਾਰ ਲਈ। ਐਡਾ ਨੂੰ ਕੰਮ ਨਹੀਂ ਸੀ ਕਰਨਾ ਜਿਹੜਾ ਵੀ ਸੁਸਾਈਡ ਕਰ ਲੈਣਾ, ਇਹ ਮਰਦ ਦਾ ਕੰਮ ਨਹੀਂ। ਮੈਂ ਹੁਣ ਵੀ ਸਾਰੇ ਸਮਾਜ ਨੂੰ ਬੇਨਤੀ ਕਰਦਾ ਹਾਂ ਵੀ ਇਹਦੇ ਬਾਰੇ ਇਕੱਠੇ ਹੋ ਤੇ ਆਵਾਜ਼ ਉਠਾਓ ਤੇ ਇਹਨਾਂ ਤੋਂ, ਹਿੰਦੂਤਵ ਤੋਂ ਉੱਪਰ ਉੱਠੋ। ਇੰਨੀਆਂ ਮੇਰੀਆਂ ਬੇਨਤੀਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।